ਜੈ ਵਾਲਮੀਕੀ, ਜੈ ਭੀਮ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ। ਸੋ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਅੱਜ ਬਹੁਤ ਹੀ ਖਾਸ ਤੇ ਮਹਾਨ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਸ਼ਾਨੂ ਵਾਲਮੀਕਨ ਜੀ ਅੰਮ੍ਰਿਤਸਰ ਤੋਂ। ਜੈ ਵਾਲਮੀਕੀ ਸਰ।
ਹਰ ਹਰ ਵਾਲਮੀਕੀ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮੇਂ 'ਚੋਂ ਆਪਣਾ ਸਮਾਂ ਦਿੱਤਾ। ਸੋ ਇਹਨਾਂ ਨਾਲ ਮਿਲਾਉਣ ਦਾ ਮੇਨ ਮਕਸਦ ਇਹੀ ਹੈ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਆਪਣੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਮ ਤੇ ਜਿਹੜੀ ITI ਪਾਵਨ ਵਾਲਮੀਕੀ ਤੀਰਥ ਦੇ ਚਰਨਾਂ ਦੇ ਵਿੱਚ ਜਿਹੜੀ ਸਥਾਪਿਤ ਹੋਈ ਹੈ, ਤੇ ਉਹਦੇ ਲਈ ਜਿਹੜਾ ਸੰਘਰਸ਼ ਕੀਤਾ ਗਿਆ ਸੀ, ਸ਼ਾਨੂ ਵਾਲਮੀਕਨ ਜੀ ਦੁਆਰਾ ਕੀਤਾ ਗਿਆ ਸੀ। ਔਰ ਹੁਣ ਮੌਜੂਦਾ ਸਮੇਂ ਦੇ ਵਿੱਚ ਇਹਨਾਂ ਦੀਆਂ ਕੀ ਕਾਰਗੁਜ਼ਾਰੀਆਂ ਨੇ, ਇਹਨਾਂ ਦਾ ਇੱਕ ਛੋਟਾ ਜਿਹਾ ਸੰਗਠਨ ਹੈ ਔਰ ਬੜਾ ਵਧੀਆ ਪ੍ਰਯਾਸ ਕਰਦੇ, ਸਮਾਜ ਦੇ ਵਿੱਚ ਐਜੂਕੇਸ਼ਨ ਦੀ ਗੱਲ ਨੂੰ ਲੈ ਕੇ ਪਹਿਲ ਦਿੰਦੇ ਨੇ ਔਰ ਸਮਾਜ ਨੂੰ ਹਮੇਸ਼ਾ ਅੱਗੇ ਕਰਨ ਦੇ ਲਈ ਜਿਹੜਾ ਉਜਾਗਰ ਰਹਿੰਦੇ ਨੇ। ਸਰ ਜੀ, ਸਵਾਗਤ ਹੈ ਤੁਹਾਡਾ Dravid channel ਤੇ ਜੀ।
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ ਜੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਛੋਟੇ ਭਾਈ ਸਾਹਿਬ ਜੀ, ਦਰਾਵੜ ਸਾਹਿਬ ਜੀ ਦਾ, ਜਿਹੜਾ ਕਿ ਆਪਣਾ ਹਰ ਜਗ੍ਹਾ, ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਆ, ਆਪਣਾ ਕੀਮਤੀ ਸਮੇਂ ਕੱਢ ਕੇ ਔਰ ਆਪਣੀ ਹੀ ਗੱਡੀ ਦੇ ਵਿੱਚ ਤੇਲ ਪਵਾਉਂਦੇ ਆ, ਆਪਣੇ ਕੋਲੋਂ ਇੰਨਾ ਪ੍ਰਯਾਸ ਕਰ ਰਹੇ ਆ ਕਿ ਸਮਾਜ ਵਾਸਤੇ, ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਵਾਸਤੇ, ਕਿ ਸਾਡੇ ਪਰਮਾਤਮਾ ਦਾ ਜਿਹੜਾ ਕਿ ਨਾਮ ਉੱਚਾ ਹੋਣਾ ਚਾਹੀਦਾ ਹੈ। ਮੈਂ ਸਵਾਗਤ ਕਰਦਾ ਦਰਾਵੜ ਸਾਹਿਬ ਜੀ ਦਾ ਕਿ ਮੇਰੇ ਗਰੀਬਖਾਨੇ ਦੇ ਵਿੱਚ ਆਏ ਨੇ।
ਧੰਨਵਾਦ ਜੀ, ਧੰਨਵਾਦ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ, ਤੇ ਸਰ, ਜਿਵੇਂ ITI ਦੀ ਆਪਾਂ ਗੱਲ ਕਰਦੇ ਹਾਂ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚ ਜਿਹੜੀ ITI ਸਥਾਪਿਤ ਹੋਈ ਆ, ਤੇ ਅਸੀਂ ਪਿਛਲੇ ਦਿਨੀ ਤੁਹਾਡੀਆਂ ਵੀਡੀਓ ਵੀ ਦੇਖੀਆਂ ਕਿ ਜਿਹੜਾ ਤੁਸੀਂ ਉਹਦੇ ਲਈ ਪ੍ਰਚਾਰ ਪ੍ਰਸਾਰ ਵੀ ਹੁਣ ਕਰ ਰਹੇ ਆ, ਤੇ ਇਹਦਾ ਜਿਹੜਾ ਸੰਘਰਸ਼ ਕਿਵੇਂ ਸ਼ੁਰੂ ਹੋਇਆ? ਜਿਵੇਂ ਆਪਾਂ ਅੱਜ ਦੇਖਦੇ ਹਾਂ ਕਿ ਬਹੁਤ ਸਾਰੇ ਸੰਗਠਨ ਪੰਜਾਬ ਦੇ ਵਿੱਚ ਵੀ ਕੰਮ ਕਰਦੇ ਆ, ਤੇ ਜਿਹੜਾ ਐਕਚੁਅਲ ਚ ਮੰਗ ਕਰਨੀ ਚਾਹੀਦੀ ਸਰਕਾਰ ਦੇ ਕੋਲੋਂ ਜਿਹੜੀ, ਉਹ ਤੁਸੀਂ ਉਸ ਮੰਗ ਨੂੰ ਹਮੇਸ਼ਾ ਪਹਿਲ ਤੇ ਰੱਖਿਆ। ਤੇ ਤੁਹਾਨੂੰ ਕੀ ਲੱਗਦਾ, ਜਿਹੜਾ ਇਹ ਸੰਘਰਸ਼ ਤੁਸੀਂ ਕਿਵੇਂ ਕੀਤਾ ਜਾਂ ਤੁਹਾਡੇ ਮਨ ਦੇ ਵਿੱਚ ਇਹ ਕਿਵੇਂ ਜਿਹੜੀ ਇਹ ਗੱਲ ਉਤਪੰਨ ਹੋਈ?
ਹਾਂਜੀ, ਸਭ ਤੋਂ ਪਹਿਲੇ ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ कि ये कलम प्रभु वाली शिक्षा के इशारे करती है, वो कौम कभी ना मरती है जो खूब पढ़ाई करती है।
ਜੀ।
ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਉਹ ਨੇ ਜਿਨ੍ਹਾਂ ਨੇ ਸਾਰੀ ਦੁਨੀਆ ਬਣਾਈ ਹੈ, ਸਾਰੀ ਸ੍ਰਿਸ਼ਟੀ ਰਚਾਈ ਹੈ। ਜੀ। ਔਰ ਜਿਨ੍ਹਾਂ ਨੇ ਪੜ੍ਹਾਈ ਦਾ ਪਹਿਲਾ ਸ਼ਲੋਕ ਹੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪਾਕ ਪਵਿੱਤਰ ਕਲਮ ਦੇ ਵਿੱਚੋਂ ਨਿਕਲਿਆ ਹੈ।
ਜੀ।
ਇਸ ਕਰਕੇ ਜਦੋਂ ਮੈਂ ਸੰਗਠਨ ਦੇ ਵਿੱਚ ਆਇਆ ਸੀਗਾ, ਸਭ ਤੋਂ ਪਹਿਲਾਂ ਤੇ ਮੈਂ
ਜੀ।
ਜਦੋਂ ਸਾਡੇ ਕੋਲ ਰਾਵਣ ਸਾਹਿਬ ਆਏ ਸੀਗੇ ਸਾਡੇ ਇਸ ਇਲਾਕੇ ਦੇ ਵਿੱਚ, ਉਹਨਾਂ ਨੇ ਪ੍ਰਚਾਰ ਪ੍ਰਸਾਰ ਕੀਤਾ ਐਜੂਕੇਸ਼ਨ ਵਾਸਤੇ। ਤੇ ਮੈਂ ਦੇਖੋ ਜੀ, ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਸੀ, ਪਰ ਇੱਕ ਸੋਚ ਸੀਗੀ ਕਿ ਮੈਂ ਨਹੀਂ ਪੜ੍ਹਿਆ, ਪਰ ਮੇਰੇ ਬੱਚੇ ਜ਼ਰੂਰ ਜਿਹੜਾ ਕਿ ਪੜ੍ਹਨਗੇ।
ਵਧੀਆ ਪੜ੍ਹ ਜਾਣ ਜੀ।
ਔਰ ਉਹਨਾਂ ਦੀ ਹੀ ਸੋਚ ਸੀਗੀ ਕਿ ਸਮਾਜ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਸ਼ਨ ਵਾਲੇ ਪਾਸੇ ਤੋਰਨਾ, ਕਿਉਂਕਿ ਐਜੂਕੇਸ਼ਨ ਦੇ ਨਾਲ ਹੀ ਸਾਡੀ ਸਮਾਜ ਦੀ ਤਰੱਕੀ ਹੈ।
ਉੱਨਤੀ ਹੋਣੀ ਜੀ।
ਹਾਂ, ਉੱਨਤੀ ਹੋਣੀ ਹੈ। ਔਰ ਪੜ੍ਹਾਈ ਤੋਂ ਇਲਾਵਾ ਅਸੀਂ ਬੇਕਾਰ ਹਾਂ।
ਜੀ।
ਇਸ ਕਰਕੇ ਅਸੀਂ ਵੀ ਇੱਕ ਮਨ ਦੇ ਵਿੱਚ ਇੱਕ ਟੀਚਾ ਬਣਾ ਲਿਆ
ਜੀ।
ਕਿ ਸਾਡਾ ਨਾਮ ਉਸ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਲ ਜੁੜਦਾ ਹੈ, ਜਿਨ੍ਹਾਂ ਨੇ ਸਾਰੀ ਦੁਨੀਆ ਬਣਾਈ ਹੈ, ਜਿਨ੍ਹਾਂ ਨੇ ਸਾਰੀ ਕਾਇਨਾਤ ਬਣਾਈ ਹੈ।
ਜੀ। ਜੀ।
ਉਹਨਾਂ ਦੇ ਨਾਲ ਸਾਡਾ ਨਾਮ ਜਿਹੜਾ ਕਿ ਜੁੜਦਾ ਹੈ ਵੀ ਅਸੀਂ ਹੈ ਵਾਲਮੀਕਣ ਸਮਾਜ ਚੋਂ।
ਜੀ।
ਤੇ ਕਿਉਂ ਨਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਵਾਸਤੇ ਕੁਛ ਨਾ ਕੁਛ ਸਾਨੂੰ ਕਰਨਾ ਚਾਹੀਦਾ ਹੈ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦੀ ਉਸ ਕਲਮ ਨੂੰ ਪਹਿਚਾਣ ਕੇ ਔਰ ਪੜ੍ਹਾਈ ਕੀਤੀ, ਔਰ ਦੇਖ ਲਓ ਅੱਜ ਭਾਰਤ ਦਾ ਸੰਵਿਧਾਨ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਲਿਖਿਆ।
ਜੀ। ਜੀ।
ਔਰ ਉਹਨਾਂ ਨੂੰ ਅੱਜ ਪੂਰਾ ਭਾਰਤ ਨਹੀਂ ਮੰਨ ਰਿਹਾ, ਪੂਰਾ ਵਰਲਡ ਮੰਨ ਰਿਹਾ, ਪੂਰੀ ਦੁਨੀਆ ਮੰਨ ਰਹੀ ਹੈ।
ਜੀ। ਸਹੀ ਗੱਲ ਹੈ, ਸੱਚਾਈ ਹੈ।
ਕਿ ਉਹਨਾਂ ਨੇ ਇੰਨੀ ਪੜ੍ਹਾਈ ਕੀਤੀ ਹੈ ਕਿ ਉਹਨਾਂ ਜਿੰਨੀ ਪੜ੍ਹਾਈ ਕਿਸੇ ਵੀ ਨਹੀਂ ਕੀਤੀ।
ਨਹੀਂ ਕਰ ਸਕਦਾ।
ਉਹਨਾਂ ਨੇ ਵੀ ਉਸ ਕਲਮ ਨੂੰ ਪਹਿਚਾਨਿਆ। ਇਸ ਲਈ ਜਿਹੜਾ ਕਿ ਸਾਡਾ ਜਿਹੜਾ ਮਾਰਗਦਰਸ਼ਨ, ਉਹ ਸਾਡਾ ਐਜੂਕੇਸ਼ਨ ਸੀਗਾ।
ਜੀ। ਜੀ।
ਔਰ ਅਸੀਂ ਇਸੇ ਕੰਮ ਨੂੰ ਲੈ ਕੇ ਤੁਰ ਪਏ। ਇੱਕ ਸਾਡਾ ਛੋਟਾ ਜਿਹਾ ਸੰਗਠਨ ਹੈ ਜਿਸ ਦਾ ਨਾਮ ਹੈ ਆਦਿ ਵਾਲਮੀਕੀ ਧਰਮ ਸਮਾਜ।
ਜੀ।
ਇੱਕੋ ਹੀ ਅਸੀਂ ਮੋਟਿਵ ਰੱਖਿਆ ਸੀ ਕਿ ਆਪਣੇ ਸਮਾਜ ਦੀ ਜਿੱਥੇ ਵੀ ਗੱਲ ਕਰਨੀ ਹੈ, ਐਜੂਕੇਸ਼ਨ ਦੀ ਹੀ ਗੱਲ ਕਰਨੀ ਹੈ।
ਜੀ।
ਉਹ ਫਿਰ ਗੱਲ ਕਰੀਏ ਆਪਾਂ ITI ਦੀ।
ਜੀ।
ਇੱਕ ਸੁਪਨਾ ਸੀਗਾ ਵੀ ਸਾਡੇ ਵੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਨਾਂ ਦਾ ਕੋਈ ਸਕੂਲ, ਕਾਲਜ, ਯੂਨੀਵਰਸਿਟੀ, ਹਸਪੀਟਲ ਹੋਣਾ ਚਾਹੀਦਾ।
ਜੀ।
ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਹੋਰ ਵੀ ਪੀਰ ਪੈਗੰਬਰਾਂ ਦੇ ਨਾਂ ਦੇ ਸਕੂਲ ਵੀ ਆ, ਕਾਲਜ ਵੀ ਆ, ਯੂਨੀਵਰਸਿਟੀ ਵੀ ਆ, ਹਸਪੀਟਲ ਵੀ ਆ, ਪਰ ਸਾਡੇ ਪਰਮਾਤਮਾ ਦੇ ਨਾਂ ਦਾ ਕੋਈ ਵੀ ਸਕੂਲ, ਕਾਲਜ, ਯੂਨੀਵਰਸਿਟੀ ਹੈ ਨਹੀਂ, ਜਿਨ੍ਹਾਂ ਨੇ ਪੜ੍ਹਾਈ ਦਾ ਪਹਿਲਾ ਸ਼ਲੋਕ ਲਿਖਿਆ।
ਜੀ। ਨਹੀਂ ਜੀ। ਜੀ।
ਬਸ ਇਸੇ ਗੱਲ ਨੂੰ ਲੈ ਕੇ ਚੱਲ ਪਏ ਜੀ। 15-16 ਸਾਲ ਇਹਦੇ ਵਾਸਤੇ ਆਪਾਂ ਸੰਘਰਸ਼ ਕੀਤਾ।
ਜੀ। ਜੀ। ਮੰਗ ਪੱਤਰ ਦਿੱਤੇ।
ਮੰਗ ਪੱਤਰ ਦਿੱਤੇ, ਸਰਕਾਰੀ ਦਰਬਾਰੇ ਵੀ ਗਏ ਆ।
ਜੀ।
ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਵੀ ਗੱਲ ਕੀਤੀ ਸੀ ਇਹਦੇ ਬਾਰੇ ਚੰਡੀਗੜ੍ਹ ਦੇ ਵਿੱਚ।
ਜੀ।
ਤੇ ਜਿੰਨਾ ਹੋ ਸਕਿਆ ਸੀ ਕੀਤਾ, ਤੇ ਫਿਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਕਿਰਪਾ ਹੋਈ ਤੇ ਅੱਜ ਦੇਖ ਲਓ, ਉੱਥੇ ਉਹ ਨਾਮ ਬਣ ਗਿਆ।
ਜੀ। ਜੀ।
ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਦੀ ITI ਬਣ ਗਈ।
ਜੀ। ਤੇ ਜਿਹੜਾ ਤੁਸੀਂ ਪ੍ਰਚਾਰ ਪ੍ਰਸਾਰ ਕਰ ਰਹੇ ਹੋ, ਜਿਹੜੀ ਤੁਹਾਡੀ ਟੀਮ ਉਹਦੇ ਲਈ ITI ਦੀ ਪ੍ਰਚਾਰ ਪ੍ਰਸਾਰ ਕਰ ਰਹੀ ਹੈ, ਤੇ ਕਿੰਨੇ ਕੁ ਪਿੰਡਾਂ ਤੱਕ ਹਾਲੇ ਤੱਕ ਤੁਸੀਂ ਅਪਰੋਚ ਕਰ ਲਈ ਹੈ ਤੇ ਗਾਂਹ ਕਿਵੇਂ ਇਸ ਦਾ ਪ੍ਰਚਾਰ ਕਿਵੇਂ ਕਰੋਗੇ?
ਦੇਖੋ ਜੀ, ਅਸੀਂ ਜਿਹੜੀ ਸਾਡੀ ਟੀਮ ਹੈ,
ਜੀ।
ਉਹ ਹਰ ਸੰਡੇ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਜਾ ਰਹੀ ਹੈ।
ਜੀ।
ਜਿਵੇਂ ਕਿ ਪਾਵਨ ਵਾਲਮੀਕੀ ਤੀਰਥ ਦੇ ਲਾਗੇ ਲਾਗੇ ਜਿੰਨੇ ਵੀ ਪਿੰਡ ਆ, ਦੋ ਚਾਰ ਪਿੰਡਾਂ 'ਚ ਅਸੀਂ ਹੋ ਆਏ ਹਾਂ, ਜਿੱਥੇ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਆ ਕਿ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਨਾਂ ਦੀ ਇੱਕ ITI ਪਾਵਨ ਵਾਲਮੀਕੀ ਤੀਰਥ ਉੱਤੇ ਬਣੀ ਆ।
ਜੀ।
ਜਿਹੜੇ ਬੱਚੇ ਪੜ੍ਹ ਕੇ ਕੁਝ ਬਣਨਾ ਚਾਹੁੰਦੇ ਆ, ਆਪਣੀ ਰੋਟੀ ਰੋਜੀ ਦਾ ਕੋਈ ਰੁਜ਼ਗਾਰ ਬਣਾਉਣਾ ਚਾਹੁੰਦੇ ਆ, ਉੱਥੇ ਆ ਕੇ ਉਹ ਕੋਰਸ ਕਰ ਸਕਦੇ ਆ।
ਜੀ।
ਅਸੀਂ ਜਾ ਰਹੇ ਹਾਂ ਜੀ ਆਪਣੀ ਟੀਮ ਵੱਲੋਂ। ਔਰ ਦੇਖੋ, ਮੈਂ ਤੇ ਇਹ ਕਹੂੰਗਾ, ਦੇਖੋ ਜੀ, ਮੈਂ ਕੋਈ ਸ਼੍ਰੇਅ ਨਹੀਂ ਲੈਣਾ ਚਾਹੁੰਦਾ ਤੇ ਨਾ ਮੇਰਾ ਇਹਦੇ ਵਿੱਚ ਕੁਝ ਹੈ।
ਜੀ, ਜੀ, ਜੀ।
ਕਹਿੰਦੇ, "ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।"
ਜੀ, ਜੀ।
ਮੇਰਾ ਇਹਦੇ 'ਚ ਕੋਈ ਵੀ ਰੋਲ ਨਹੀਂ ਹੈ।
ਜੀ।
ਇੱਕ ਪਰਮਾਤਮਾ ਦਾ ਆਸ਼ੀਰਵਾਦ ਮਿਲਿਆ, ਪਰਮਾਤਮਾ ਨੇ ਹਿੰਮਤ ਦਿੱਤੀ, ਆਪਾਂ ਉਸ ਕੰਮ ਨੂੰ ਤੁਰ ਪਏ ਤੇ ਪਰਮਾਤਮਾ ਨੇ ਸਫਲਤਾ ਦਿੱਤੀ।
ਜੀ, ਜਿਵੇਂ ਤੁਹਾਡੇ ਮਨ ਦੇ ਵਿੱਚ ਇਹ ਇਰਾਦਾ ਆਇਆ ਸੀ ਕਿ ਐਜੂਕੇਸ਼ਨ ਦੀ ਗੱਲ ਨੂੰ ਲੈ ਕੇ ਅੱਗੇ ਵਧਣਾ ਹੈ ਨਾ, ਤੇ ਜਿਵੇਂ ਅੱਜ ਪੰਜਾਬ ਦੇ ਵਿੱਚ ਅਨੇਕਾਂ ਸੰਗਠਨ ਨੇ, ਅਨੇਕਾਂ ਸੰਗਠਨ ਆਪੋ ਆਪਣੇ ਤਰੀਕੇ ਨਾਲ ਕੰਮ ਕਰ ਰਹੇ ਨੇ, ਚਾਹੇ ਉਹ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਮ ਤੇ ਹੋਵੇ, ਚਾਹੇ ਉਹ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਮ ਤੇ। ਤੁਹਾਨੂੰ ਕੀ ਲੱਗਦਾ, ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਇਹੋ ਜਿਹੇ ਪ੍ਰਯਾਸ ਕਰਨੇ ਚਾਹੀਦੇ ਆ ਕਿ ਆਈਟੀਆਈ, ਸਾਡੀਆਂ ਆਈਟੀਆਈ ਹੋਣ, ਜਿੱਥੇ ਸਾਡੇ ਬੱਚਿਆਂ ਦੇ ਜਿਹੜਾ, ਚਾਹੇ ਉਹ ਬਿਊਟੀ ਪਾਰਲਰ ਦੇ ਕੋਰਸ ਹੋਣ, ਚਾਹੇ ਉਹ ਸਿਲਾਈ ਕਢਾਈ ਦਾ ਕੋਰਸ ਹੋਵੇ, ਚਾਹੇ ਉਹ ਬੱਚਿਆਂ ਦੀ ਅਕੈਡਮੀਆਂ ਹੋਣ, ਤੁਹਾਨੂੰ ਲੱਗਦਾ ਕਿ ਸਾਨੂੰ ਇਸ ਚੀਜ਼ ਦੀ ਡਿਮਾਂਡ ਸਰਕਾਰ ਕੋਲੋਂ ਕਰਨੀ ਚਾਹੀਦੀ?
ਹਾਂਜੀ, ਬਿਲਕੁਲ ਹੋਣਾ ਚਾਹੀਦਾ ਜੀ। ਦੇਖੋ, ਹਰ ਇੱਕ ਸੰਗਠਨ ਆਪਣਾ ਆਪਣਾ ਆਪਣੇ ਤਰੀਕੇ ਨਾਲ ਵਧੀਆ ਕੰਮ ਕਰ ਰਿਹਾ ਹੈ।
ਜੀ।
ਬਹੁਤ ਵਧੀਆ ਕੰਮ ਕਰ ਰਿਹਾ। ਪਰ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਵੀ ਜ਼ਿਆਦਾ ਤੇ ਜਿੰਨੇ ਵੀ ਸੰਗਠਨ ਹੈ ਨਾ, ਸਾਨੂੰ ਐਜੂਕੇਸ਼ਨ ਤੇ ਹੀ ਜ਼ੋਰ ਦੇਣਾ ਚਾਹੀਦਾ।
ਜੀ।
ਕਿਉਂਕਿ ਐਜੂਕੇਸ਼ਨ ਦੇ ਨਾਲ ਹੀ ਸਾਡੀ ਤਰੱਕੀ ਹੈ। ਦੇਖੋ, ਪਹਿਲੇ ਸਾਡੇ ਕੋਲ ਇੱਕ ਸਫਾਈ ਦੀ ਨੌਕਰੀ ਹੁੰਦੀ ਸੀ, ਇੱਕ ਝਾੜੂ ਦੀ ਨੌਕਰੀ ਹੁੰਦੀ ਸੀ, ਉਹ ਵੀ ਸਾਡੇ ਕੋਲ ਖੋਹੀ ਗਈ ਹੈ।
ਜੀ। ਜੀ। ਜੀ, ਜੀ। ਜੀ।
ਠੀਕ ਹੈ ਜੀ। ਪਰ ਕੀ ਗੱਲ, ਸਾਡੇ ਪ੍ਰਮਾਤਮਾ ਦੇ ਹੱਥ ਦੇਖੋ ਤੁਸੀਂ ਕਲਮ ਹੈ। ਜੇ ਅਸੀਂ ਵਾਲਮੀਕੀ ਮਹਾਰਾਜ ਨੂੰ ਮੰਨਦੇ ਆ ਜਾਂ ਵਾਲਮੀਕੀ ਮਹਾਰਾਜ ਦੇ ਨਾਲ ਸਾਡਾ ਨਾਮ ਜੁੜਦਾ ਆ, ਸਾਡਾ ਨਾਤਾ ਉਹਨਾਂ ਨਾਲ ਬਣਿਆ ਆ, ਤੇ ਸਾਨੂੰ ਜਿਹੜਾ ਕਿ ਉਹਨਾਂ ਨੂੰ ਮੰਨਣਾ ਵੀ ਪੈਣਾ ਹੈ, ਉਹਨਾਂ ਦੀ ਜਿਹੜੇ ਸਿੱਖਿਆਵਾਂ ਨੂੰ ਮੰਨਣਾ ਪੈਣਾ ਹੈ, ਉਹਨਾਂ ਦੇ ਬਤਾਏ ਹੋਏ ਮਾਰਗ ਤੇ ਸਾਨੂੰ ਚੱਲਣਾ ਪੈਣਾ ਹੈ, ਉਹਨਾਂ ਦੇ ਇਸ਼ਾਰੇ ਨੂੰ ਵੇਖਣਾ ਪੈਣਾ ਹੈ ਵੀ ਉਹ ਕੀ ਇਸ਼ਾਰਾ ਕਰ ਰਹੇ ਆ।
ਜੀ। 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 ਤੇ ਮੌਜੂਦਾ ਸਮੇਂ ਦੇ ਵਿੱਚ ਜਿਹੜਾ ਤੁਹਾਡਾ ਆਦਿ ਵਾਲਮੀਕੀ ਧਰਮ ਸਮਾਜ ਸੰਗਠਨ ਹੈ, ਇਹਦੀਆਂ ਕੀ ਕਾਰਗੁਜ਼ਾਰੀਆਂ ਰਹੀਆਂ ਹੁਣ ਤੱਕ?
ਦੇਖੋ ਜੀ, ਕਹਿੰਦੇ ਆਪਣੇ ਮੂੰਹੋਂ ਮੀਆਂ ਮਿੱਠੂ ਨਹੀਂ ਬਣਨਾ ਚਾਹੀਦਾ।
ਜੀ, ਜੀ, ਜੀ।
ਪਰ ਜੇ ਤੁਸੀਂ ਇਹ ਸਵਾਲ ਕੀਤਾ ਆ ਤੇ ਆਪਾਂ ਇਹਦਾ ਜ਼ਰੂਰ ਜਵਾਬ ਦੇਵਾਂਗੇ ਜੀ।
ਜੀ।
ਜਦੋਂ ਆਦਿ ਵਾਲਮੀਕੀ ਧਰਮ ਸਮਾਜ ਅਸੀਂ ਬਣਾਇਆ ਸੀਗਾ, ਇੱਕ ਇਹ ਛੋਟਾ ਜਿਹਾ ਇੱਕ ਸੰਗਠਨ ਹੈ, ਐਵੇਂ ਹੀ ਇੱਕ ਬੂੰਦ ਦੀ ਤਰ੍ਹਾਂ ਹੈ।
ਜੀ।
ਬੂੰਦ ਦੀ ਤਰ੍ਹਾਂ ਵੀ ਨਹੀਂ ਕਹਿ ਸਕਦੇ, ਇੱਕ ਹੁੰਦਾ ਨਾ, ਇੱਕ ਬਿਲਕੁਲ ਧਰਤੀ ਦੇ ਉੱਤੇ ਇੱਕ ਕੀਟਾਣੂ ਜਿਹਾ ਹੁੰਦਾ ਛੋਟਾ ਜਿਹਾ, ਇਹ ਉਹਦੇ ਵਾਂਗੂ ਇੱਕ ਸੰਗਠਨ ਹੈਗਾ।
ਜੀ।
ਜਦੋਂ ਇਹ ਸੰਗਠਨ ਬਣਾਇਆ ਸੀ ਤੇ ਇੱਕੋ ਹੀ ਦਿਮਾਗ 'ਚ ਰੱਖਿਆ ਕਿ ਆਪਣੇ ਸਮਾਜ ਦੀ ਸੇਵਾ ਕਰਨੀ ਆ।
ਜੀ।
ਇਹ ਸੰਗਠਨ ਫਿਰ ਉਸੇ ਹੀ ਲਾਈਨ ਉੱਪਰ ਤੁਰ ਪਿਆ ਜੀ। ਜਿਹੜੇ ਮੇਰੇ ਨਾਲ ਟੀਮ ਦੇ ਵਿੱਚ, ਦੇਖੋ, ਮੇਰੇ ਟੀਮ ਦੇ ਵਿੱਚ ਕੋਈ ਇੰਨੇ ਸਾਥੀ ਨਹੀਂ ਹੈਗੇ।
ਜੀ।
ਪਰ ਮੇਰੀ ਟੀਮ ਦੇ ਜਿੰਨੇ ਵੀ ਸਾਥੀ ਆ,
ਉਹ ਸਵਾ ਸਵਾ ਲੱਖ ਵਰਗੇ ਹੈ।
ਵਾਕਈ ਤੁਹਾਡੀ ਗੱਲ ਸਹੀ ਹੈ ਵੀ ਮਤਲਬ ਸਭ ਇੱਕ ਤੋਂ ਇੱਕ ਵੱਧ ਤੋਂ ਵੱਧ ਮੇਰਾ ਸਾਥੀ ਹੈ।
ਜੀ।
ਔਰ ਜਿੱਥੇ ਵੀ ਡਿਊਟੀ ਲੱਗਦੀ ਹੈ ਮੇਰੇ ਸਾਥੀ ਦੀਆਂ, ਉਹ ਦਿਨ ਰਾਤ ਸੰਗਠਨ ਦੀ ਜਿਹੜੀ ਕਿ ਤਰੱਕੀ ਵਾਸਤੇ ਕੰਮ ਕਰਦੇ ਆ, ਆਪਣੇ ਸਮੇਂ ਵਾਸਤੇ ਸਮਾਂ ਬਰਬਾਦ ਕਰਦੇ ਆ ਸੰਗਠਨ ਵਾਸਤੇ, ਆਪਣਾ ਪੈਸਾ ਬਰਬਾਦ ਕਰਦੇ ਆ, ਮਤਲਬ ਕਿ ਤਨ ਮਨ ਧਨ ਦੇ ਨਾਲ ਜਿਹੜੇ ਕਿ ਸੰਗਠਨ ਦੀ ਸੇਵਾ ਕਰਦੇ ਆ।
ਜੀ। ਜੀ।
ਇੱਕੋ ਹੀ ਅਸੀਂ ਮੋਟਿਵ ਬਣਾਇਆ ਸੀ ਕਿ ਆਪਣੇ ਸਮਾਜ ਦੀ ਸੇਵਾ ਕਰਨੀ, ਜਿਹਦੇ ਵਿੱਚ ਲਾ ਲਓ ਕਿ ਕਮ ਸੇ ਕਮ ਜ਼ਿਆਦਾ ਨਹੀਂ ਤੇ ਅਸੀਂ 89 ਲੜਕੀਆਂ ਦੀ ਜਿਹੜੀ ਕਿ ਆਪਣੇ ਸਮਾਜ ਦੇ ਵਾਲਮੀਕਣ ਮਜ਼੍ਹਬੀ ਸਮਾਜ ਦੀਆਂ ਬੇਟੀਆਂ ਦੀ ਜਿਹੜੀ ਕਿ ਆਪਣੇ ਸੰਗਠਨ ਵੱਲੋਂ ਜਿਹੜੀ ਅਸੀਂ ਇੱਕ ਸ਼ਾਦੀ ਕੀਤੀ ਆ ਔਰ ਕਰੀ ਦੀ ਆ ਹਰ ਲੜਕੀ ਦੀ ਸ਼ਾਦੀ 1 ਬਾਈ 1, ਤਾਂ ਕਿ ਕਿਸੇ ਨੂੰ ਮਹਿਸੂਸ ਨਾ ਹੋਵੇ ਕਿ ਇਹ ਸਾਡਾ ਗਰੁੱਪਾਂ 'ਚ ਵਿਆਹ ਹੋਇਆ।
ਜੀ, ਗਰੁੱਪਾਂ 'ਚ ਵਿਆਹ, ਰਾਈਟ।
ਨੰਬਰ 2, ਅਸੀਂ ਜ਼ਿਆਦਾ ਨਹੀਂ ਤੇ 52 53 ਮਤਲਬ ਕਿ ਕਿਰਿਆ ਕੀਤੀਆਂ।
ਜੀ।
ਗਰੀਬ ਜਿਵੇਂ ਲੋਕ ਹੁੰਦੇ, ਨਹੀਂ ਕਿਰਿਆ ਕਰ ਸਕਦੇ, ਨਹੀਂ ਰੋਟੀ ਪਾਣੀ ਦਾ ਉਹਨਾਂ ਕੋਲ ਹੁੰਦਾ ਜੁਗਾੜ, ਫਿਰ ਉਹ ਵੀ ਅਸੀਂ ਸੇਵਾ 52 ਕੁ ਕੀਤੀਆਂ ਜੀ।
ਜੀ। ਜੀ।
ਉਸ ਤੋਂ ਬਾਅਦ ਕਈ ਬੱਚਿਆਂ ਨੂੰ ਜੀ ਅਸੀਂ ਮਤਲਬ ਕਿ ਪੜ੍ਹਾਈ ਵੀ ਕਰਵਾਈ ਆ, ਕਈ ਲੋਕਾਂ ਨੂੰ ਅਸੀਂ ਮੈਡੀਕਲ ਫੈਸਿਲਿਟੀ ਵੀ ਦਿੱਤੀ ਹੈ ਸਾਡੇ ਸੰਗਠਨ ਨੇ।
ਜੀ।
ਇਹ ਸਾਡਾ ਮੇਨ ਮੋਟਿਵ ਹੈ ਕਿ ਸਮਾਜ ਦੀ ਸੇਵਾ ਕਰਨੀ ਹੈ ਅਸੀਂ।
ਜੀ, ਤਾਂ ਇੱਕ ਹੋਰ ਮੈਂ ਤੁਹਾਡੇ ਨਾਲ ਆਫ the camera ਗੱਲ ਕੀਤੀ ਸੀ ਕਿ ਜਿਹੜਾ 52 ਪਰਿਵਾਰਾਂ ਨੂੰ, ਕਿੰਨੇ ਪਰਿਵਾਰਾਂ ਨੂੰ ਜਿਹੜਾ ਤੁਸੀਂ ਕ੍ਰਿਸਚਨ, ਜਿਹੜਾ ਲੋਕ ਕ੍ਰਿਸਚਨ ਬਣ ਗਏ ਸੀ, ਅਗਿਆਨਤਾ ਦੇ ਅੰਧੇਰੇ ਦੇ ਵਿੱਚ ਜਿਹੜਾ ਉਹ ਆਪਣੇ ਧਰਮ ਤੋਂ ਜਿਹੜਾ ਬੇਮੁਖ ਹੋ ਗਿਆ ਸੀ, ਉਹਨਾਂ ਨੂੰ ਵੀ ਤੁਸੀਂ ਮੂਵ ਕਰਕੇ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਦੀ ਵਿਚਾਰਧਾਰਾ ਦੇ ਵੱਲ ਫਿਰ ਮੂਵ ਕੀਤਾ, ਉਹ ਕਿਵੇਂ ਹੋਇਆ ਸੀ?
ਦੇਖੋ ਜੀ, ਹੈ ਤੇ ਉਹ ਸਾਡੇ ਹੀ ਭੈਣ ਭਰਾ ਆ।
ਜੀ।
ਜਿਹੜੇ ਸਾਡੇ ਸਮਾਜ ਤੋਂ ਕਨਵਰਟ ਹੁੰਦੇ ਆ, ਈਸਾਈ ਧਰਮ ਦੇ ਵਿੱਚ ਜਾਂਦੇ ਆ, ਉਹ ਸਾਡਾ ਹੀ ਪਰਿਵਾਰ ਆ।
ਜੀ।
ਸਿਰਫ ਇੱਕ ਹਿੰਮਤ ਕਰਨੀ ਪੈਂਦੀ ਆ, ਜਾਣਾ ਪੈਂਦਾ ਆ, ਉਹਨਾਂ ਨੂੰ ਕਨਵੇ ਕਰਨਾ ਪੈਂਦਾ ਆ, ਸਮਝਾਉਣਾ ਪੈਂਦਾ ਆ। ਲੋਕ ਸਮਝਦੇ ਆ, ਏਦਾਂ ਨਹੀਂ ਕਿ ਨਹੀਂ ਸਮਝਦੇ, ਸਮਝਦੇ ਆ ਸਰ, ਬਿਲਕੁਲ। ਦੇਖੋ, ਮੈਂ ਜਦੋਂ ਵੀ ਕੋਈ ਐਕਟੀਵਿਟੀ ਐਦਾਂ ਦੀ ਕੀਤੀ ਆ, ਜਿਹੜੇ ਸਾਡੇ ਵਾਪਸੀ ਆਏ ਆ ਭੈਣ ਭਰਾ, ਉਹਨਾਂ ਦੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ, ਅਸੀਂ ਫੇਸਬੁੱਕ ਤੇ ਮੈਂ ਆਪਣੀ ਆਪਣੀ ਆਈਡੀ ਤੇ ਉਹਨਾਂ ਦੀਆਂ ਜਿਹੜੀ ਅਸੀਂ ਵੀਡੀਓ ਪਾਈਆਂ ਵਾ ਔਰ ਲੋਕਾਂ ਨੇ ਸਾਰਿਆਂ ਨੇ ਦੇਖੀਆਂ, ਉਹ ਲੋਕਾਂ ਨੇ ਇਹਦਾ ਮੈਨੂੰ ਬਹੁਤ ਪਿਆਰ ਦਿੱਤਾ ਆ ਕਿ ਬਹੁਤ ਵਧੀਆ ਕੰਮ ਕੀਤਾ ਆ।
ਜੀ। ਜੀ।
ਇੱਕ ਮੇਰਾ ਟੀਮ ਦਾ ਸਾਥੀ ਹੈ ਜਿਹਦਾ ਨਾਮ ਵਿਸ਼ਾਲ ਮਲਿਕ ਹੈ, ਉਹਦਾ ਪਰਿਵਾਰ ਵੀ 10 ਕੁ ਸਾਲਾਂ ਤੋਂ ਜਿਹੜਾ ਕਿ ਪਹਿਲੇ ਚਰਚਾਂ ਦੇ ਵਿੱਚ ਜਾਂਦਾ ਸੀਗਾ, ਇਹ ਆਪਣੇ ਗਵਾਲ ਮੰਡੀ ਦੀ ਗੱਲ ਹੀ ਕਰ ਰਿਹਾ, ਆਪਣੇ ਇਲਾਕੇ ਦੀ। ਜਦੋਂ ਉਹ ਲੜਕੇ ਨਾਲ ਮੇਰੀ ਗੁਫ਼ਤਗੂ ਹੋਈ, ਗੱਲਬਾਤ ਚੱਲੀ, ਮਿੱਤਰਤਾ ਪਈ, ਤੇ ਫੌਰਨ ਉਹਨੂੰ ਜਦੋਂ ਅਸੀਂ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਬਾਰੇ ਦੱਸਿਆ ਤੇ ਉਹਨਾਂ ਨੇ ਆਪਣੇ ਘਰੋਂ ਜਿੰਨੀਆਂ ਵੀ ਫੋਟੋਆਂ ਸੀ, ਸਲੀਬ ਸੀਗੀ ਉਸ ਪ੍ਰਭੂ ਦੀ, ਉਹ ਸਾਰੀਆਂ ਹੀ ਜਲ ਪ੍ਰਵਾਹ ਕੀਤੀਆਂ ਔਰ ਪ੍ਰਮਾਤਮਾ ਦਾ ਜਿਹੜਾ ਚਿੱਤਰ ਲਗਾਇਆ। ਉਹ ਕਿਉਂ ਹੋਇਆ?
ਕਿਉਂਕਿ ਹਿੰਮਤ ਕੀਤੀ। ਜਿਵੇਂ ਇੱਕ ਪਾਸਟਰ ਸਾਡੇ ਘਰਾਂ ਚ ਆਉਂਦਾ ਹੈ ਨਾ ਈਸਾਈ ਧਰਮ ਦੇ ਵਿੱਚ ਕਨਵਰਟ ਕਰਾਉਣ ਲਈ, ਲੋਕਾਂ ਨੂੰ ਈਸਾਈਅਤ ਵਾਲੇ ਪਾਸੇ ਤੋਰਨ ਵਾਸਤੇ, ਉਹ ਜਦੋਂ ਇੱਕ ਵਾਰੀ ਆਉਂਦਾ, ਫਿਰ ਉਹ ਪਿੱਛਾ ਨਹੀਂ ਛੱਡਦਾ ਸਾਡਾ, ਜਿੰਨਾ ਚਿਰ ਸਾਡੇ ਲੋਕ ਈਸਾਈ ਧਰਮ ਨੂੰ ਕਨਵਰਟ ਨਹੀਂ ਹੋ ਜਾਂਦੇ।
ਜੀ। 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 ਜੀ, ਜੀ, ਜੀ।
ਤੇ ਇਸੇ ਤਰ੍ਹਾਂ ਹੀ ਸਾਨੂੰ ਵੀ ਕਰਨਾ ਪੈਣਾ ਵਾ, ਔਰ ਅਸੀਂ ਇਸੇ ਤਰ੍ਹਾਂ ਹੀ ਕੀਤਾ। ਅਸੀਂ ਘਰ ਘਰ ਗਏ, ਜਿਸ ਘਰ ਗਏ, ਫਿਰ ਉਹਦਾ ਘਰ ਦਾ ਅਸੀਂ ਪਿੱਛਾ ਨਹੀਂ ਛੱਡਿਆ। ਅਸੀਂ ਜਾਂਦੇ ਰਹੇ, ਬਕਾਇਦਾ ਬਿਲਕੁਲ ਜਾਂਦੇ ਰਹੇ, ਇੱਕ ਦਿਨ, 2 ਦਿਨ, 4 ਦਿਨ, ਇਦਾਂ ਚੱਲਦੇ ਰਹੇ, ਮਿਹਨਤ ਕੀਤੀ ਔਰ ਅੱਜ ਉਹਦਾ ਰਿਜ਼ਲਟ ਇਹ ਆ ਕਿ ਆਪਾਂ 52 53 ਘਰ ਜਿਹੜੇ ਘਰ ਵਾਪਸੀ ਕਰਾਏ ਆ, ਜਿਹਨੂੰ ਕਿ ਦੁਨੀਆ ਨੇ ਦੇਖਿਆ।
ਜੀ, ਤੇ ਤੁਸੀਂ ਕੀ ਕਾਰਨ ਸਮਝਦੇ ਇਸ ਗੱਲ ਨੂੰ ਕਿ ਜਿਵੇਂ ਅੱਜ ਦਾ ਜਿਹੜਾ ਪੰਜਾਬ ਵਿੱਚ, ਜਿਵੇਂ ਖਾਸ ਕਰਕੇ ਗੱਲ ਕਰਦੇ ਹਾਂ ਕਿ ਸਮੂਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਜ਼ਿਆਦਾ ਇਸ ਚੀਜ਼ਾਂ ਵੱਲ ਜਿਹੜਾ ਹੋ ਰਿਹਾ ਹੈ, ਇਹ ਧਰਮ ਕਨਵਰਟ ਕਰ ਰਿਹਾ, ਤੇ ਤੁਹਾਨੂੰ ਕੀ ਲੱਗਦਾ ਇਹ ਕਿਤੇ ਨਾ ਕਿਤੇ ਪ੍ਰਚਾਰ ਦੀ ਕਮੀ ਆ ਜਾਂ ਫਿਰ ਜਿਹੜਾ ਵਾਲਮੀਕੀ ਸ਼ਕਤੀ ਆ ਉਹ ਲੋਕਾਂ ਤੱਕ ਜਿਹੜੇ ਲੋਕਾਂ ਤੱਕ ਵਾਲਮੀਕੀ ਮਹਾਰਾਜ ਦੀ ਸਿੱਖਿਆਵਾਂ ਪਹੁੰਚ ਹੀ ਨਹੀਂ ਸਕੀਆਂ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਪ੍ਰਚਾਰ ਦੀ ਕਮੀ ਆ।
ਜੀ।
ਪ੍ਰਚਾਰ ਦੀ ਕਮੀ ਆ ਵੀ ਸਾਡੇ ਲੋਕਾਂ 'ਚ ਪ੍ਰਚਾਰ ਨਹੀਂ ਕੀਤਾ ਜਾ ਰਿਹਾ।
ਜੀ।
ਜਿਹੜੇ ਸੰਗਠਨ ਬਣਦੇ ਆ, ਮੈਨੂੰ ਸਮਝ ਨਹੀਂ ਆਉਂਦਾ ਵੀ ਉਹ ਕਿੱਦਾਂ ਦੇ ਸੰਗਠਨ ਬਣਾਉਂਦੇ ਆ ਲੋਕ। ਮਤਲਬ ਕਿ ਧਰਮ ਦੀ ਗੱਲ ਤੇ ਉਹ ਕਰਦੇ ਆ, ਪਰ ਧਰਮ ਦੇ ਆੜ ਦੇ ਵਿੱਚ ਕੁਝ ਹੋਰ ਹੀ ਕੰਮ ਕਰਨ ਲੱਗ ਪੈਂਦੇ ਆ ਬਾਅਦ ਦੇ ਵਿੱਚ।
ਸ਼ੋਸ਼ਣ ਹੋ ਰਿਹਾ।
ਸ਼ੋਸ਼ਣ ਹੋ ਰਿਹਾ।
ਸਮਾਜ।
ਤਦੇ ਕਰਕੇ ਸਾਡਾ ਸਮਾਜ ਜਿਹੜਾ ਟੁੱਟਦਾ ਜਾ ਰਿਹਾ।
ਟੁੱਟਦਾ ਜਾ ਰਿਹਾ।
ਸਾਡੀ ਜਿਹੜੀ ਗਿਣਤੀ ਘਟਣ ਦਾ ਕਾਰਨ ਇਹੋ ਹੀ ਆ ਕਿ ਜਿਹੜੇ ਸੰਗਠਨ ਬਣਦੇ ਆ, ਨਵੇਂ-ਨਵੇਂ ਉੱਠਦੇ ਆ, ਚਾਰ ਬੰਦੇ ਹੁੰਦੇ ਇੱਕ ਸੰਗਠਨ ਬਣਾ ਲੈਂਦੇ ਆ।
ਜੀ। ਜੀ।
ਉਹ ਆਪਣੇ ਸਵਾਰਥ ਲੈ ਕੇ ਆਉਂਦੇ ਆ। ਉਹਨਾਂ ਨੂੰ ਦੇਖ ਕੇ ਲੋਕ ਫਿਰ ਉਹਨਾਂ ਦੇ ਸਵਾਰਥ ਨੂੰ ਫਿਰ ਲੋਕ ਹੌਲੀ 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 ਟੁੱਟੀ ਜਾਂਦੇ ਆ।
ਟੁੱਟੀ ਜਾ ਰਿਹਾ।
ਇਹਦਾ ਕਮੀ ਦਾ ਇਹੀ ਕਾਰਨ ਹੈ।
ਕਿਤੇ ਨਾ ਕਿਤੇ ਸਵਾਰਥ ਖੜਾ ਹੈ।
ਬਿਲਕੁਲ ਸਵਾਰਥ ਖੜਾ ਹੈ।
ਜੀ, ਤੇ ਤੁਸੀਂ ਮੌਜੂਦਾ ਸਮੇਂ ਦੇ ਵਿੱਚ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਐਕਟੀਵਿਟੀ ਤੁਹਾਡੇ ਸੰਗਠਨ ਵੱਲੋਂ ਕੀਤੀਆਂ ਜਾਣਗੀਆਂ?
ਮੇਰੇ ਸੰਗਠਨ ਵੱਲੋਂ ਜੀ, ਸਾਡੇ ਸੰਗਠਨ ਵੱਲੋਂ ਜਿਹੜੀ ਐਕਟੀਵਿਟੀ ਇਹੋ ਹੀ ਆ, ਜੋ ਅਸੀਂ ਕੀਤਾ ਹੈ, ਅੱਗੇ ਵੀ ਅਸੀਂ ਉਹੀ ਕਰਾਂਗੇ ਜੀ।
ਜੀ।
ਜਿੱਦਾਂ ਸਾਡਾ ਚੱਲ ਰਿਹਾ, ਉਸੇ ਤਰ੍ਹਾਂ ਹੀ ਅਸੀਂ ਚਲਾਵਾਂਗੇ। ਔਰ ਕੋਸ਼ਿਸ਼ ਇਹੋ ਹੀ ਆ ਕਿ ਜਿੰਨੇ ਲੋਕ ਸਾਡੇ ਵੱਧ ਤੋਂ ਵੱਧ ਆਪਣੇ ਸਮਾਜ ਦੇ ਵਿੱਚ ਆ ਜਾਣ, ਜਿਹੜੇ ਸਾਡੇ ਚੋਂ ਵਿਛੜ ਕੇ ਗਏ ਆ ਈਸਾਈ ਧਰਮ ਦੇ ਵਿੱਚ। ਦੇਖੋ, ਮੈਂ ਕਿਸੇ ਧਰਮ ਨੂੰ ਕੋਈ ਮਾੜਾ ਨਹੀਂ ਕਹਿੰਦਾ।
ਜੀ ਜੀ।
ਪ੍ਰਭੂ ਜੀਸਸ ਮਾੜੇ ਨਹੀਂ ਆ।
ਜੀ ਜੀ।
ਉਹ ਵੀ ਇੱਕ ਪਰਮਾਤਮਾ ਦੇ ਭੇਜੇ ਹੋਏ ਦੂਤ ਹੈ।
ਜੀ ਜੀ ਜੀ।
ਠੀਕ ਹੈ ਜੀ, ਉਹ ਵੀ ਪਰਮਾਤਮਾ ਦੇ ਭੇਜੇ ਹੋਏ ਦੂਤ। ਉਹ ਕਹਿੰਦੇ, ਮੈਂ ਖੁਦ ਖੁਦਾ ਦਾ ਬੇਟਾ। ਅਸੀਂ ਕਿਸੇ ਦੇ ਧਰਮ ਨੂੰ ਕੋਈ ਮਾੜਾ ਨਹੀਂ ਕਹਿੰਦੇ, ਠੀਕ ਹੈ ਜੀ। ਬਸ ਜਦੋਂ ਉਹਨਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਫੈਲਾਇਆ ਜਾਂਦਾ, ਦਿਖਾਇਆ ਜਾਂਦਾ ਹੈ, ਘੁਸਾਇਆ ਜਾਂਦਾ ਹੈ, ਫਿਰ ਸਾਡੇ ਲੋਕ ਅੰਧ ਵਿਸ਼ਵਾਸ ਦਾ ਸ਼ਿਕਾਰ ਬਣ ਜਾਂਦੇ ਆ।
ਵਿਸਾਇਆ ਜਾਂਦਾ। ਜੀ।
ਇਸ ਕਰਕੇ ਉਹਨਾਂ ਦੇ ਵਿੱਚ ਉਹ ਜਾਂਦੇ ਆ।
ਜੀ। ਜੀ।
ਪਰ ਜਿਹੜੀ ਸਾਡੀ ਟੀਮ ਦਾ ਮੇਨ ਮਕਸਦ ਇਹ ਆ ਕਿ ਜਿਹੜੇ ਸਾਡੇ ਭੈਣ ਭਰਾ ਸਾਡੇ ਚੋਂ ਵਿਛੜ ਕੇ ਗਏ ਆ, ਉਹ ਵਾਪਸ ਆਉਣ।
ਜੀ, ਤੇ ਤੁਸੀਂ ਲਾਸਟ ਦੇ ਵਿੱਚ ਔਰ ਨੌਜਵਾਨ ਵੀਰਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ, ਕਿ ਜਿਹੜਾ ਸਮਾਜ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹਦੇ ਨਾਲ ਜਿਹੜਾ ਸਮਾਜ ਦੀ ਉੱਨਤੀ ਹੋ ਸਕੇ?
ਮੈਂ ਤਾਂ ਸਭ ਤੋਂ ਪਹਿਲਾਂ ਤੇ ਸਮਾਜ ਦੇ ਜਿੰਨੇ ਵੀ ਮੇਰੇ ਵੀਰ ਆ ਛੋਟੇ, ਮੇਰੇ ਛੋਟੇ ਹੀ ਵੀਰ, ਕਿਉਂਕਿ ਹੁਣ ਤੇ ਸਾਡੀ ਜਿਹੜੀ ਇੱਕ ਜ਼ਿੰਦਗੀ ਉਸ ਪੜਾਅ ਤੇ ਆ ਵੀ ਘੜੀ ਦਾ ਕੋਈ ਪਤਾ ਨਹੀਂ ਹੈ।
ਜੀ। ਜੀ ਜੀ।
ਜਿਹੜੇ ਬੱਚੇ ਹੈ, ਉਹਨਾਂ ਨੂੰ ਅਸੀਂ ਇੱਕੋ ਮੈਸੇਜ ਦਵਾਂਗੇ ਕਿ ਨਸ਼ਿਆਂ ਨੂੰ ਤਿਆਗੋ।
ਜੀ।
ਨਸ਼ੇ ਤੋਂ ਦੂਰ ਰਹੋ।
ਜੀ।
ਕਿਉਂਕਿ ਨਸ਼ਾ ਇੱਕ ਐਸਾ ਬਰਬਾਦੀ ਦਾ ਕਾਰਨ ਹੈ।
ਜੀ।
ਜਵਾਨ ਹੀ ਮਾਵਾਂ ਦੇ ਪੁੱਤ ਪੂਰੇ ਹੋ ਰਹੇ ਨਸ਼ੇ ਦੇ ਨਾਲ।
ਜੀ।
ਜਵਾਨ ਭੈਣਾਂ ਦੇ ਵੀਰ ਪੂਰੇ ਹੋ ਰਹੇ ਆ।
ਜੀ।
ਇਹ ਕਹਾਂਗੇ ਵੀ ਨਸ਼ੇ ਤੋਂ ਦੂਰ ਰਹੋ ਔਰ ਆਪਣਾ ਦਿਮਾਗ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਈ ਵੱਲ ਭੇਜੋ, ਆਪਣੇ ਬੱਚਿਆਂ ਨੂੰ ਉਧਰ ਲਗਾਓ, ਕਿਉਂਕਿ ਪੜ੍ਹਾਈ ਦੇ ਨਾਲ ਹੀ ਸਾਡੀ ਜਿਹੜੀ ਤਰੱਕੀ ਆ। ਇਹ ਮੇਰਾ ਮੈਸੇਜ ਹੈ ਸਮਾਜ ਨੂੰ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਓ, ਰੋਟੀ ਘੱਟ ਖਾ ਲਓ, ਪਰ ਬੱਚਿਆਂ ਨੂੰ ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਓ।
ਬਹੁਤ ਬਹੁਤ ਧੰਨਵਾਦ ਸਰ ਜੀ।
Thank you. ਜੈ
ਜੈ ਵਾਲਮੀਕੀ ਜੈ।